ਮੇਹਟੀਆਣਾ ਇਲਾਕੇ ਵਿੱਚ ਚੋਰ ਚੁਸਤ ਤੇ ਪੁਲਿਸ ਸੁਸਤ ਕਿਉਂ ਕਹਿ ਰਹੇ ਹਾਂ, ਅਸੀਂ ਤੁਹਾਨੂੰ ਦੱਸਦੇ ਹਾਂ। ਚੋਰਾਂ ਨੇ ਕਰਿਆਨੇ ਦੀ ਦੁਕਾਨ ਤੋਂ ਲੱਖਾਂ ਦਾ ਕੀਤਾ ਸਮਾਨ ਚੋਰੀ। ਥਾਣਾ ਮੇਹਟੀਆਣੇ ਦੇ ਇਲਾਕੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਆਏ ਦਿਨ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪਰੰਤੂ ਪੁਲਿਸ ਪ੍ਰਸ਼ਾਸਨ ਦੇ ਲੰਮੇ ਹੱਥ ਇਹਨਾਂ ਚੋਰਾਂ ਤੱਕ ਨਹੀਂ ਪਹੁੰਚ ਰਹੇ। ਬੀਤੇ ਦਰਮਿਆਨੀ ਰਾਤ ਵੀ ਚੋਰਾਂ ਨੇ ਅੱਡਾ ਅੱਤੋਵਾਲ ਵਿਖੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਿਆਂ ਦਲਜੀਤ ਕਰਿਆਨਾ ਸਟੋਰ ਦਾ ਸ਼ਟਰ ਭੰਨ ਕੇ ਨੌਂ ਹਜ਼ਾਰ ਰੁਪਏ ਦੀ ਨਕਦੀ ਸਮੇਤ ਲੱਖਾਂ ਦਾ ਕੀਮਤੀ ਸਮਾਨ ਚੋਰੀ ਕਰ ਲਿਆ। ਇਹਨਾਂ ਹੀ ਚੋਰਾਂ ਨੇ ਮਿੰਟੂ ਸਮਰਸੀਬਲ ਮੋਟਰ ਰਿਪੇਅਰ ਦੀ ਦੁਕਾਨ ਦਾ ਸ਼ਟਰ ਵੀ ਤੋੜਿਆ। ਬੀਜੇ ਗਾਰਮੈਂਟ ਦੀ ਦੁਕਾਨ ਤੋਂ ਤਾਲੇ ਤੋੜਨ ਦੀ ਅਸਫਲ ਕੋਸ਼ਿਸ਼ ਵੀ ਕੀਤੀ। ਚੋਰੀ ਦੀ ਵਾਰਦਾਤ ਦਾ ਸ਼ਿਕਾਰ ਹੋਏ ਕਰਿਆਨਾ ਦੀ ਦੁਕਾਨ ਦੇ ਮਾਲਕ ਦੀਪਕ ਅਰੋੜਾ ਨੇ ਦੱਸਿਆ ਕਿ ਉਹ ਆਪਣੀ ਕਰਿਆਨੇ ਦੀ ਦੁਕਾਨ ਵਿੱਚ ਹੀ ਮੋਬਾਈਲ ਦਾ ਕੰਮ ਵੀ ਕਰਦਾ ਹੈ। ਚੋਰਾਂ ਨੇ ਉਸ ਦੇ ਛੇ ਨਵੇਂ ਮੋਬਾਈਲ ਫੋਨ, ਨੌਂ ਹਜ਼ਾਰ ਕੈਸ਼, ਦੋ ਟੀਨ ਸਰ੍ਹੋਂ ਦੇ ਤੇਲ, ਇੱਕ ਟੀਨ ਡਾਲਡਾ ਘਿਓ, ਬਾਰਾਂ ਕਿਲੋ ਦੇਸੀ ਘਿਓ, ਕੋਲਡ ਡਰਿੰਕ ਦੀਆਂ ਬੋਤਲਾਂ, ਪਰਫਿਊਮ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਪੀੜਤ ਦੁਕਾਨਦਾਰ ਨੇ ਇਸ ਘਟਨਾ ਦੀ ਸੂਚਨਾ ਥਾਣਾ ਮੇਹਟੀਆਣੇ ਦੀ ਪੁਲਿਸ ਨੂੰ ਦਿੱਤੀ ਹੈ। ਪਿੰਡ ਦੇ ਹੋਰ ਦੁਕਾਨਦਾਰਾਂ ਨੇ ਦੱਸਿਆ ਕਿ ਪਿਛਲੇ ਇੱਕ ਮਹੀਨੇ ਦੇ ਅੰਦਰ ਚੋਰਾਂ ਵੱਲੋਂ ਤਿੰਨ ਵਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ, ਪਰੰਤੂ ਅਜੇ ਤੱਕ ਕੋਈ ਵੀ ਚੋਰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਆਏ ਦਿਨ ਚੋਰਾਂ ਦੀਆਂ ਹੋ ਰਹੀਆਂ ਇਹਨਾਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪਸਰਿਆ ਹੋਇਆ ਹੈ। ਜਨਤਾ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਿੱਧਾ ਲੱਗਦਾ ਮੈਂ ਤਾਂ ਮੰਮੀ ਨੂੰ ਕਿਹਾ, ਮੈਂ ਕਿਹਾ ਬਚਾਅ ਹੋ ਗਿਆ ਲੱਗਦਾ। ਜਦੋਂ ਸ਼ਟਰ ਦੇਖਿਆ, ਚੱਕ ਹੋ ਗਿਆ ਆਰਾਮ ਨਾਲ। ਮੈਂ ਕਿਹਾ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪਕ ਅਰੋੜਾ। ਇਹ ਦਲਜੀਤ ਕਰਿਆਨਾ ਸਟੋਰ ਪਿੰਡ ਅੱਤੋਵਾਲ ਦੀ ਖਬਰ ਤੁਹਾਨੂੰ ਦੱਸਣ ਲੱਗੇ ਆ। ਆਪਣੇ ਰਾਤ ਇੱਥੇ ਹੋਈ ਆ ਜੀ ਚੋਰੀ। ਸਾਡੇ ਨਾਲ ਦੀ ਦੁਕਾਨ ਆ ਮੋਟਰਾਂ ਵਾਲੀ, ਤਾਂ ਉਹਨਾਂ ਦਾ ਸ਼ਟਰ ਪੱਟਿਆ ਹੋਇਆ ਸੀ। ਸਵੇਰੇ ਇਹਨਾਂ ਨੂੰ ਕਿਸੇ ਨੇ ਦੱਸਿਆ, ਤਾਂ ਜਦੋਂ ਇਹਨਾਂ ਨੇ ਆ ਕੇ ਦੇਖਿਆ ਤਾਂ ਸਾਨੂੰ ਫੋਨ ਕੀਤਾ ਵੀ ਸਾਡੇ ਚੋਰੀ ਹੋ ਗਈ ਆ। ਤਾਂ ਜਦੋਂ ਅਸੀਂ ਆਪਣਾ ਸ਼ਟਰ ਦੇਖਿਆ ਤਾਂ ਸਾਡੇ ਵੀ ਜਿੰਦੇ ਜੁੰਦੇ ਭੰਨੇ ਹੋਏ ਸੀ। ਅਸੀਂ ਦੇਖਿਆ ਸ਼ਟਰ ਚੱਕ ਕੇ ਤਾਂ ਕਾਫੀ ਨੁਕਸਾਨ ਹੋਇਆ। ਜਦੋਂ ਅਸੀਂ ਸ਼ਟਰ ਚੱਕਿਆ ਤਾਂ ਦੇਖਿਆ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਪੈਸਿਆਂ ਵਾਲਾ ਗੱਲਾ, ਉਹ ਗੱਲਾ ਸਣੇ ਲੈ ਗਏ। ਮਤਲਬ ਵਿੱਚ ਇੱਕ ਤਾਂ ਹੁੰਦਾ ਨਾ ਵੀ ਪੈਸੇ ਚੋਰੀ ਹੁੰਦੇ, ਪੂਰਾ ਗੱਲਾ ਲੈ ਗਏ। ਵਿੱਚ ਕਾਫੀ ਰਸੀਦਾਂ, ਬਿੱਲ, ਲੋਕਾਂ ਦੇ ਲਿਖੇ ਹੋਏ ਉਧਾਰ, ਕਾਪੀ ਸੀ ਪਈ, ਉਹ ਵੀ ਲੈ ਗਏ ਵਿੱਚ ਹੀ ਸਣੇ। ਅਤੇ ਕੈਸ਼ ਸੀਗਾ, ਅੱਠ ਨੌ ਹਜ਼ਾਰ ਦਾ ਕੈਸ਼ ਸੀ, ਭਾਨ ਸੀ ਕਾਫੀ ਇਕੱਠੀ, ਅਤੇ ਫਿਰ ਤੇਲ ਦੇ ਟੀਨ ਦੋ, ਇੱਕ ਘਿਓ ਦਾ ਟੀਨ ਮੂਹਰੇ ਫਰੰਟ 'ਤੇ ਰੱਖਿਆ ਹੁੰਦਾ, ਉਹ ਵੀ ਲੈ ਗਏ। ਦੇਸੀ ਘਿਓ ਦੇ ਦੋ ਖਾਨੇ ਭਰੇ ਹੁੰਦੇ ਆ ਜੀ, ਘੱਟੋ ਘੱਟ ਦਸ ਬਾਰਾਂ ਕਿੱਲੋ ਦੇ ਕਰੀਬ ਦੇਸੀ ਘਿਓ ਹੁੰਦਾ ਅਲੱਗ ਅਲੱਗ ਵਰਾਇਟੀ ਦਾ, ਉਹ ਵੀ ਸਾਰੇ ਖਾਨੇ ਖਾਲੀ ਆ। ਫਿਰ ਫਰਿੱਜ ਸਾਰੀ ਖਾਲੀ ਆ, ਸੋਡਾ ਜਿੰਨਾ ਸੀ ਸਾਰਾ ਲੈ ਗਏ। ਫਰਿੱਜ 'ਚ ਘਿਓ ਪਿਆ ਹੁੰਦਾ, ਕੀਮਤੀ ਚੀਜ਼ਾਂ ਕੇਸਰ ਵਗੈਰਾ ਪਈ ਹੁੰਦੀ, ਉਹ ਵੀ ਲੈ ਗਏ। ਅਤੇ ਬਾਕੀ ਮੋਬਾਇਲ, ਮੇਰਾ ਮੋਬਾਇਲਾਂ ਦਾ ਵੀ ਕੰਮ ਆ ਨਾਲ, ਮੋਬਾਇਲ ਵੀ ਪੰਜ ਛੇ ਮੋਬਾਇਲ ਹੈ ਨਹੀਂ ਜਿਹੜੇ ਮਹਿੰਗੇ ਸੀਗੇ, ਵੀਵੋ, ਓਪੋ ਦੇ, ਉਹ ਵੀ ਹੈ ਨਹੀਂ ਗੇ।